ਉਹੀ ਅੱਖੀਆਂ, ਉਹੀ ਸੁਰਮਾ, ਪਰ ਤੱਕਣ ਵਾਲੀ ਦੀ ਅੱਖ ਬਦਲੀ। ਇਹ ਤੱਕਣ ਵਾਲੀ ਦੀ ਅੱਖ ਕਿੰਨੇ ਕਮਾਲ ਦੀ ਹੈ ਨਾ, ਕਿਤੇ ਉਹਨੂੰ ਖੂਬੀਆਂ ਹੀ ਖੂਬੀਆਂ ਨਜ਼ਰ ਆਉਣ ਲੱਗ ਜਾਂਦੀਆਂ ਤੇ ਕਿਤੇ ਕਮੀਆਂ ਹੀ ਕਮੀਆਂ ਨਜ਼ਰ ਆਉਣ ਲੱਗ ਜਾਂਦੀਆਂ। ਤੇ ਅੱਜ ਕੱਲ੍ਹ ਇਹੀ ਕੁਝ ਸਿਆਸੀ ਪਾਰਟੀਆਂ ਦੇ ਲੀਡਰਾਂ ਵਿੱਚ ਹੋ ਰਿਹਾ। ਭਾਈ ਹੋਵੇ ਵੀ ਕਿਵੇਂ ਨਾ, ਚੋਣਾਂ ਸਿਰ ਤੇ ਨੇ, ਬਸ ਕੁਝ ਕੁ ਟਾਈਮ ਤੱਕ ਹੀ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਨੇ ਤੇ ਹੁਣ ਤੋਂ ਹੀ ਇਹ ਕੰਮ ਸ਼ੁਰੂ ਹੋ ਜਾਣਾ। ਹੁਣ ਤਾਂ ਉਹ ਅਣਕਿਆਸੀਆਂ ਗੱਲਾਂ ਹੋਣਗੀਆਂ ਜਿਹੜੀਆਂ ਲੋਕਾਂ ਨੇ ਕਦੇ ਸੋਚੀਆਂ ਵੀ ਨਹੀਂ ਹੋਣੀਆਂ। ਤੇ ਹੁਣ ਆ ਕੀ ਹੋ ਰਿਹਾ, ਕੈਪਟਨ ਅਮਰਿੰਦਰ ਸਾਹਿਬ ਕਾਂਗਰਸ ਦੀ ਤਾਰੀਫ ਕਰਦੇ ਨਜ਼ਰ ਆਏ ਤੇ ਦੂਜੇ ਪਾਸੇ ਰੰਧਾਵਾ ਸਾਹਿਬ ਕੈਪਟਨ ਅਮਰਿੰਦਰ ਦੀ, ਤੇ ਨਾਲ ਨਾਲ ਬਲਤੇਜ ਪੰਨੂ ਸਾਹਿਬ ਵੀ ਸਾਹਮਣੇ ਆ ਗਏ ਆਮ ਆਦਮੀ ਪਾਰਟੀ ਤੋਂ, ਉਹ ਇਹਨਾਂ ਨੂੰ ਤਾਨੇ ਮਿਹਣੇ ਦਿੰਦੇ ਨਜ਼ਰ ਆਏ। ਦੋਸਤੋ, ਕੈਪਟਨ ਅਮਰਿੰਦਰ ਸਾਹਿਬ ਨੇ ਕਾਂਗਰਸ ਦੀ ਤਾਰੀਫ ਕੀਤੀ ਹੈ ਤਾਂ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਏ ਕਿ ਕੈਪਟਨ ਅਮਰਿੰਦਰ ਸਾਹਿਬ ਜ਼ੁਬਾਨ ਦੇ ਬੜੇ ਪੱਕੇ ਨੇ। ਤੇ ਇੱਥੇ ਹੀ ਫਿਰ ਬਲਤੇਜ ਪੰਨੂ ਸਾਹਿਬ ਸਾਹਮਣੇ ਆ ਗਏ ਆਮ ਆਦਮੀ ਪਾਰਟੀ ਤੋਂ, ਉਹ ਕਹਿੰਦੇ ਕਿ ਕੈਪਟਨ ਸਾਹਿਬ ਕਿੰਨੇ ਕੁ ਜ਼ੁਬਾਨ ਦੇ ਪੱਕੇ ਨੇ। ਹੁਣ ਰੰਧਾਵਾ ਸਾਹਿਬ ਜਿਹੜੇ ਕਦੇ ਵਿਰੋਧੀ ਹੋਇਆ ਕਰਦੇ ਸੀ, ਹੁਣ ਕੈਪਟਨ ਅਮਰਿੰਦਰ ਦੀ ਤਾਰੀਫ ਕਰਦੇ ਨਜ਼ਰ ਆਉਂਦੇ ਆ। ਉਹ ਕਹਿੰਦੇ ਕਿ ਕੈਪਟਨ ਅਮਰਿੰਦਰ ਸਾਹਿਬ ਜ਼ੁਬਾਨ ਦੇ ਕਿੰਨੇ ਕੁ ਪੱਕੇ ਨੇ, ਉਹ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਗਏ। ਇਸ ਤਰੀਕੇ ਦੇ ਨਾਲ ਬਲਤੇਜ ਪੰਨੂ ਸਾਹਿਬ ਕਿੰਨੇ ਸਾਰੇ ਤਾਨੇ ਮਿਹਣੇ ਕੈਪਟਨ ਅਮਰਿੰਦਰ ਨੂੰ ਤੇ ਸੁਖਜਿੰਦਰ ਸਿੰਘ ਰੰਧਾਵਾ, ਜੋ ਕਿ ਕਾਂਗਰਸ ਤੋਂ ਤੁਹਾਨੂੰ ਪਤਾ ਹੀ ਆ, ਉਹਨਾਂ ਨੂੰ ਦਿੰਦੇ ਨਜ਼ਰ ਆਏ। ਤਾਂ ਦੋਸਤੋ, ਇੱਕ ਗੱਲ ਬਲਤੇਜ ਪੰਨੂ ਸਾਹਿਬ ਤੋਂ ਵੀ ਪੁੱਛਣੀ ਬਣਦੀ ਆ ਕਿ ਜੇਕਰ ਭਾਈ ਕੈਪਟਨ ਅਮਰਿੰਦਰ ਨੇ ਜਾਂ ਕਾਂਗਰਸ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਭਾਈ ਆਮ ਆਦਮੀ ਪਾਰਟੀ ਨੇ ਕਿੰਨੇ ਕੁ ਵਾਅਦੇ ਬਲਤੇਜ ਪੰਨੂ ਸਾਹਿਬ ਪੂਰੇ ਕਰਤੇ? ਕਿਉਂਕਿ ਆਮ ਆਦਮੀ ਪਾਰਟੀ ਨੇ ਵੀ ਵੋਟਾਂ ਤੋਂ ਪਹਿਲਾਂ ਬਹੁਤ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ। ਤੁਸੀਂ ਭਾਈ ਬਲਤੇਜ ਪੰਨੂ ਸਾਹਿਬ ਆਪਣਾ ਚੋਣ ਮੈਨੀਫੈਸਟੋ ਚੁੱਕ ਕੇ ਦੇਖੋ ਕਿ ਉਹਦੇ ਵਿੱਚੋਂ ਕਿੰਨੇ ਕੁ ਵਾਅਦੇ ਆ ਜਿਹੜੇ ਲੋਕਾਂ ਦੇ ਨਾਲ ਕੀਤੇ ਤੁਸੀਂ ਪੂਰੇ ਕਰਤੇ। ਕਿਤੇ ਐਂ ਤਾਂ ਨਹੀਂ ਕਿ ਵੱਡੀ ਗਿਣਤੀ ਵਾਅਦੇ ਤੁਸੀਂ ਲੋਕਾਂ ਦੇ ਨਾਲ ਕੀਤੇ ਨੇ ਜੋ ਉਹ ਪੂਰੇ ਹੀ ਨਾ ਕੀਤੇ ਹੋ ਹੋਣ, ਕਿਉਂਕਿ ਲੋਕ ਤਾਂ ਗਰਾਊਂਡ ਲੈਵਲ ਤੇ ਜੇ ਪਿੰਡਾਂ ਦੇ ਲੋਕਾਂ ਨੂੰ ਜਾ ਕੇ ਪੁੱਛੀਏ, ਸ਼ਹਿਰਾਂ ਦੇ ਲੋਕਾਂ ਨੂੰ ਜਾ ਕੇ ਪੁੱਛੀਏ, ਤਾਂ ਇਹੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਜਿੰਨੇ ਵਾਅਦੇ ਤੇ ਦਾਅਵੇ ਆਮ ਆਦਮੀ ਪਾਰਟੀ ਨੇ ਸਾਡੇ ਨਾਲ ਕੀਤੇ ਸੀ, ਉਹਨਾਂ ਵਿੱਚੋਂ ਉਹਨਾਂ ਨੇ ਬਹੁਤ ਘੱਟ ਜਾਂ ਤੁੱਛ ਜਿਹੇ ਹੀ ਪੂਰੇ ਕੀਤੇ ਆ, ਪੂਰੇ ਹੀ ਨਹੀਂ ਕੀਤੇ। ਚਾਹੇ ਉਹ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੀ ਗੱਲ ਹੋਵੇ, ਬੇਰੁਜ਼ਗਾਰੀ ਭੱਤੇ ਦੀ ਗੱਲ ਹੋਵੇ, ਹੋਰ ਕਿੰਨੀਆਂ ਸਾਰੀਆਂ ਗੱਲਾਂ ਜਿਹੜੀਆਂ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ। ਹੁਣ ਕਿਹਦੀ ਜ਼ੁਬਾਨ ਤੇ ਯਕੀਨ ਕੀਤਾ ਜਾਵੇ? ਦੋਸਤੋ, ਤੁਹਾਨੂੰ ਯਾਦ ਹੋਣਾ ਕਿ ਜਦੋਂ ਭਗਵੰਤ ਮਾਨ ਸਾਹਿਬ ਨਾਟਕ ਕਰਿਆ ਕਰਦੇ ਸੀ, ਸਕਿੱਟ ਕਰਿਆ ਕਰਦੇ ਸੀ, ਤਾਂ ਉਦੋਂ ਉਹ ਇੱਕ ਗੱਲ ਸੁਣਾਇਆ ਕਰਦੇ ਸੀ। ਉਹ ਕਹਿੰਦੇ ਹੁੰਦੇ ਸੀ ਕਿ ਮੈਂ ਆਪਦੇ ਪਿਤਾ ਨੂੰ ਕਿਹਾ ਕਿ ਪਿਤਾ ਜੀ ਮੈਨੂੰ ਰਾਜਨੀਤੀ ਸਿਖਾਓ।
ਤਾਂ ਪਿਤਾ ਕਹਿੰਦੇ, ਇੱਕ ਦਿਨ ਪਿਤਾ ਕਹਿੰਦੇ ਵੀ ਚੱਲ ਆ ਜਾ ਪੁੱਤ, ਤੈਨੂੰ ਮੈਂ ਰਾਜਨੀਤੀ ਸਿਖਾਵਾਂ। ਤਾਂ ਕਹਿੰਦੇ ਪਿਤਾ ਮੈਨੂੰ ਕੋਠੇ 'ਤੇ ਲੈ ਗਏ ਅਤੇ ਉਹਨਾਂ ਨੇ ਕਿਹਾ, ਮੇਰੇ ਪਿਓ ਨੇ ਮੈਨੂੰ ਕਿਹਾ ਵੀ ਕੋਠੇ ਤੋਂ ਛਾਲ ਮਾਰ। ਮੈਂ ਕਿਹਾ, ਪਾਪਾ, ਜੇਕਰ ਮੈਂ ਕੋਠੇ ਤੋਂ ਛਾਲ ਮਾਰਾਂਗਾ ਤਾਂ ਮੇਰੀਆਂ ਲੱਤਾਂ ਬਾਹਾਂ ਟੁੱਟ ਜਾਣਗੀਆਂ, ਮੇਰੇ ਸੱਟਾਂ ਲੱਗ ਜਾਣਗੀਆਂ। ਤਾਂ ਮੇਰਾ ਪਿਤਾ ਮੈਨੂੰ ਕਹਿੰਦਾ ਕਿ ਨਾ ਨਾ ਪੁੱਤ, ਬੇਫਿਕਰ ਰਹਿ, ਮੇਰੇ 'ਤੇ ਯਕੀਨ ਰੱਖੀਂ, ਮੈਂ ਤੈਨੂੰ ਆਪੇ ਬਚਾ ਲੂੰ, ਤੂੰ ਛਾਲ ਮਾਰ। ਅਤੇ ਕਹਿੰਦਾ ਮੈਂ ਆਪਦੇ ਪਿਤਾ 'ਤੇ ਭਰੋਸਾ ਕਰਕੇ ਛਾਲ ਮਾਰਤੀ ਕੋਠੇ ਤੋਂ ਥੱਲੇ, ਤਾਂ ਮੇਰੀਆਂ ਲੱਤਾਂ ਬਾਹਾਂ ਟੁੱਟ ਗਈਆਂ, ਮੇਰੇ ਪਿਤਾ ਨੇ ਮੈਨੂੰ ਬਚਾਇਆ ਹੀ ਨਹੀਂ। ਤਾਂ ਜਦੋਂ ਮੈਂ ਸਵਾਲੀਆ ਨਜ਼ਰਾਂ ਦੇ ਨਾਲ ਆਪਦੇ ਪਿਤਾ ਵੱਲ ਦੇਖਿਆ ਤਾਂ ਉਹ ਕਹਿੰਦੇ, ਪੁੱਤ, ਇਹੀ ਰਾਜਨੀਤੀ ਆ, ਰਾਜਨੀਤੀ ਵਿੱਚ ਆਪਦੇ ਪਿਓ 'ਤੇ ਵੀ ਭਰੋਸਾ ਨਹੀਂ ਕਰਨਾ। ਮਤਲਬ ਕਿ ਜਿਹੜੇ ਰਾਜਨੀਤੀਵਾਨ ਨੇ, ਲੋਕ ਨੇ ਵੱਖ-ਵੱਖ ਸਿਆਸੀ ਪਾਰਟੀਆਂ ਦੇ, ਕਿਸੇ ਇੱਕ ਪਾਰਟੀ ਦੀ ਗੱਲ ਨਹੀਂ ਕਰਦੇ, ਉਹ ਉਹਨਾਂ ਦੀ ਜ਼ੁਬਾਨ, ਭਗਵੰਤ ਮਾਨ ਸਾਹਿਬ ਖੁਦ ਇਹ ਬੋਲਦੇ ਹੁੰਦੇ ਸੀ ਕਿ ਉਹਨਾਂ ਦੀ ਜ਼ੁਬਾਨ ਦਾ ਕੋਈ ਮੁੱਲ ਨਹੀਂ, ਉਹ ਆਪਣੇ ਕੀਤੇ ਵਾਅਦਿਆਂ 'ਤੇ ਖਰੇ ਨਹੀਂ ਉਤਰਦੇ, ਲੋਕਾਂ ਨੂੰ ਲਾਰੇ ਲਾਉਂਦੇ ਆ ਅਤੇ ਬਾਅਦ ਵਿੱਚ ਭੁੱਲ ਜਾਂਦੇ ਆ। ਅਤੇ ਇਹੀ ਕੁਝ ਆਮ ਆਦਮੀ ਪਾਰਟੀ ਨੇ ਕੀਤਾ ਸੀ। ਠੀਕ ਆ, ਬਲਤੇਜ ਪੰਨੂ ਸਾਹਿਬ ਜਿਹੜਾ ਕੁਝ ਬੋਲ ਰਹੇ ਨੇ ਕੈਪਟਨ ਅਮਰਿੰਦਰ ਸਾਹਿਬ ਬਾਰੇ ਕਿ ਉਹਨਾਂ ਨੇ ਗੁਟਕਾ ਸਾਹਿਬ ਹੱਥ 'ਚ ਫੜ ਕੇ ਸਹੁੰ ਖਾਧੀ ਅਤੇ ਬਾਅਦ ਵਿੱਚ ਆਪਣੇ ਕੀਤੇ ਵਾਅਦਿਆਂ ਤੋਂ, ਚਾਹੇ ਉਹ ਨਸ਼ਾ ਖਤਮ ਕਰਨ ਦੀ ਗੱਲ ਹੋਵੇ, ਚਾਹੇ ਹੋਰ ਵੱਖ-ਵੱਖ ਤਰ੍ਹਾਂ ਦੇ ਵਾਅਦੇ ਹੋਵੇ, ਉਹਨਾਂ ਤੋਂ ਮੁੱਕਰ ਗਏ। ਪਰ ਇਹੀ ਵਾਅਦੇ, ਬਲਕਿ ਇਸ ਤੋਂ ਵੀ ਕਿਤੇ ਵੱਧ ਵਾਅਦੇ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੀ ਲੋਕਾਂ ਨਾਲ ਕੀਤੇ ਸੀ ਅਤੇ ਫਿਰ ਉਹਨਾਂ ਵਿੱਚੋਂ ਪੂਰੇ ਵੀ ਨਹੀਂ ਕੀਤੇ। ਨਸ਼ਾ ਅੱਜ ਤੱਕ ਬੰਦ ਨਹੀਂ ਹੋਇਆ, ਉਹਦੇ ਵਾਸਤੇ ਕਿਤੇ ਕੋਈ ਮੁਹਿੰਮ ਚਲਾ ਲਈ ਜਾਂਦੀ ਆ ਅਤੇ ਕੁਝ ਕਿਤੇ ਕੁਝ ਕੀਤਾ ਜਾਂਦਾ, ਪਰ ਅੱਜ ਤੱਕ ਨਸ਼ਾ ਉਵੇਂ ਦਾ ਉਵੇਂ ਹੀ ਮਿਲ ਰਿਹਾ, ਲੋਕਾਂ ਦੇ ਧੀਆਂ ਪੁੱਤ ਉਵੇਂ ਹੀ ਨਸ਼ੇ ਦੇ ਨਾਲ ਉੱਜੜ ਰਹੇ ਨੇ। ਜਿਹੜੀ ਆਮ ਆਦਮੀ ਪਾਰਟੀ ਵੋਟਾਂ ਤੋਂ ਪਹਿਲਾਂ ਕਹਿੰਦੀ ਹੁੰਦੀ ਸੀ ਕਿ ਮੈਨੂੰ ਪਤਾ ਇਹ ਨਸ਼ਾ ਕਿੱਥੋਂ ਆਉਂਦਾ, ਇਹਦੀਆਂ ਜੜ੍ਹਾਂ ਕਿੱਥੇ ਨੇ ਅਤੇ ਅਸੀਂ ਇਹਦੀਆਂ ਜੜ੍ਹਾਂ ਖਤਮ ਕਰਾਂਗੇ, ਅੱਜ ਤੱਕ ਉਹ ਨਸ਼ਾ ਨਹੀਂ ਖਤਮ ਕਰ ਪਾਈ। ਜਿਹੜੀ ਆਮ ਆਦਮੀ ਪਾਰਟੀ ਨੇ ਬੇਰੁਜ਼ਗਾਰਾਂ ਦੇ ਨਾਲ ਵਾਅਦਾ ਕੀਤਾ ਸੀ ਤੁਹਾਨੂੰ ਨੌਕਰੀਆਂ ਦੇਵਾਂਗੇ, ਉਹ ਬੇਰੁਜ਼ਗਾਰ ਉਵੇਂ ਹੀ ਉਸੇ ਪੱਧਰ 'ਤੇ ਫਿਰਦੇ ਆ। ਤੁੱਛ ਜਿਹੀਆਂ ਨੌਕਰੀਆਂ ਮਿਲੀਆਂ ਹੋਣ, ਇਹ ਵੱਖਰੀ ਗੱਲ ਆ, ਪਰ ਜਿਹੜੇ ਬੇਰੁਜ਼ਗਾਰ ਨੇ ਉਹ ਉਵੇਂ ਦੇ ਉਵੇਂ ਹੀ ਫਿਰਦੇ ਆ। ਫਿਰ ਆਮ ਆਦਮੀ ਪਾਰਟੀ ਨੇ ਹੋਰ ਵਾਅਦਾ ਕੀਤਾ ਸੀ, ਕਹਿੰਦੀ ਕਿ ਅਸੀਂ ਜਦੋਂ ਤੱਕ ਇਹਨਾਂ ਬੇਰੁਜ਼ਗਾਰਾਂ ਨੂੰ ਨੌਕਰੀਆਂ ਨਹੀਂ ਦੇ ਸਕਦੇ, ਉਦੋਂ ਤੱਕ ਬੇਰੁਜ਼ਗਾਰੀ ਭੱਤਾ ਦੇਵਾਂਗੇ। ਤਾਂ ਅੱਜ ਤੱਕ ਉਹ ਬੇਰੁਜ਼ਗਾਰਾਂ ਨੂੰ ਭੱਤਾ ਨਹੀਂ ਮਿਲਿਆ, ਬੇਰੁਜ਼ਗਾਰੀ ਭੱਤਾ। ਫਿਰ ਉਹਨਾਂ ਨੇ ਕਿਹਾ ਕਿ ਅਸੀਂ ਜਿਹੜੀਆਂ ਬੁਢਾਪਾ ਪੈਨਸ਼ਨਾਂ ਨੇ ਉਹਨਾਂ ਵਿੱਚ ਵਾਧਾ ਕਰਾਂਗੇ, ਅਤੇ ਨਾ ਹੀ ਅੱਜ ਤੱਕ ਜਿਹੜੀਆਂ ਬੁਢਾਪਾ ਪੈਨਸ਼ਨਾਂ ਨੇ ਉਹ ਪੱਚੀ ਸੌ ਰੁਪਇਆ ਹੋਈਆਂ। ਲੋਕ ਵੇਟ ਕਰਦੇ ਆ ਕਿ ਦੋ ਹਜ਼ਾਰ ਹੀ ਹੋ ਜਾਣ, ਬੁਢਾਪਾ ਪੈਨਸ਼ਨ ਦੋ ਹਜ਼ਾਰ ਹੀ ਹੋ ਜਾਵੇ, ਅਤੇ ਨਾ ਹੀ ਹੁਣ ਤੱਕ ਉਹ ਦੋ ਹਜ਼ਾਰ ਰੁਪਇਆ ਜਾਂ ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ ਮਿਲਣ ਲੱਗੀ ਆ। ਹੋਰ ਕਿੰਨੇ ਵਾਅਦੇ ਲੋਕਾਂ ਦੇ ਨਾਲ ਕੀਤੇ ਗਏ, ਮਜ਼ਦੂਰਾਂ ਦੇ ਨਾਲ ਵਾਅਦੇ ਕੀਤੇ ਗਏ ਕਿ ਉਹਨਾਂ ਨੂੰ ਪਲਾਟ ਕੱਟ ਕੇ ਦੇਵਾਂਗੇ ਪੰਜ ਪੰਜ ਮਰਲੇ ਦੇ। ਮਜ਼ਦੂਰ ਵਿਚਾਰੇ ਧਰਨੇ ਮੁਜ਼ਾਹਰੇ ਕਰਦੇ ਫਿਰਦੇ ਆ, ਕਿਸਾਨ ਧਰਨੇ ਮੁਜ਼ਾਹਰੇ ਕਰਦੇ ਫਿਰਦੇ ਆ, ਬੇਰੁਜ਼ਗਾਰ ਟੀਚਰ।
ਹੋਰ ਕਿੰਨੇ ਸਾਰੇ ਮਹਿਕਮੇ ਜਿਹੜੇ ਠੇਕੇ ਤੇ ਦਿੱਤੇ ਹੋਏ ਆ, ਜਿਨ੍ਹਾਂ ਨਾਲ ਵਾਅਦੇ ਕੀਤੇ ਸੀ ਭਗਵੰਤ ਮਾਨ ਸਰਕਾਰ ਨੇ ਵੋਟਾਂ ਤੋਂ ਪਹਿਲਾਂ ਕਿ ਤੁਹਾਨੂੰ ਪੱਕਿਆਂ ਕਰਾਂਗੇ, ਉਹ ਲੋਕ ਵਿਚਾਰੇ ਰੌਲਾ ਪਾਉਂਦੇ ਫਿਰਦੇ ਆ। ਹੁਣ ਆ ਨਿੱਤ ਹੀ ਪੀ ਆਰ ਟੀ ਸੀ ਬੱਸਾਂ ਵਾਲਿਆਂ ਨੇ ਧਰਨੇ ਮੁਜ਼ਾਹਰੇ ਕੀਤੇ ਕਰਦੇ ਆ ਉਹ ਕਿ ਸਾਡੇ ਨਾਲ ਸਰਕਾਰ ਨੇ ਵਾਅਦੇ ਕੀਤੇ ਸੀ ਵੋਟਾਂ ਤੋਂ ਪਹਿਲਾਂ ਤੇ ਸਾਡੇ ਨਾਲ ਕੀਤੇ ਹੋਏ ਵਾਅਦੇ ਪੂਰੇ ਨਹੀਂ ਕੀਤੇ। ਸੋ ਬਲਤੇਜ ਪੰਨੂ ਸਾਹਿਬ, ਠੀਕ ਆ ਕਿ ਹੁਣ ਅਗਾਂਹ ਵੋਟਾਂ ਆ ਰਹੀਆਂ ਅੱਗੇ ਤੇ ਉਹਨਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇੱਥੇ ਸਿਆਸੀ ਪਾਰਟੀਆਂ ਦੇ ਜਿਹੜੇ ਲੀਡਰ ਆ ਵੱਖ-ਵੱਖ ਤਰ੍ਹਾਂ ਦੇ ਬਿਆਨ ਦੇ ਰਹੇ ਆ। ਕੈਪਟਨ ਅਮਰਿੰਦਰ ਸਾਹਿਬ ਜਾਂ ਸੁਖਵਿੰਦਰ ਸਿੰਘ ਰੰਧਾਵਾ ਉਹ ਕੀ ਕਰ ਰਹੇ ਨੇ, ਉਹਨਾਂ ਨੂੰ ਲੋਕਾਂ ਨੇ ਚੰਗੀ ਤਰ੍ਹਾਂ ਵੇਖਿਆ। ਮੇਰਾ ਕਿਸੇ ਸਿਆਸੀ ਪਾਰਟੀ ਨਾਲ ਕੋਈ ਤਾਲੁਕ ਨਹੀਂ, ਨਾ ਮੈਂ ਕਿਸੇ ਇੱਕ ਪਾਰਟੀ ਦੇ ਫੇਵਰ ਵਿੱਚ ਹਾਂ, ਅਸੀਂ ਤਾਂ ਨਿਰਪੱਖ ਹਾਂ। ਜਿਹੜਾ ਕੁਛ ਕਾਂਗਰਸ ਨੇ, ਅਕਾਲੀ ਦਲ ਨੇ, ਵੱਖ-ਵੱਖ ਪਾਰਟੀਆਂ ਨੇ ਲੋਕਾਂ ਦੇ ਨਾਲ ਪਹਿਲਾਂ ਕੀਤਾ ਸੀ, ਉਹ ਤਾਂ ਸਾਰੇ ਲੋਕਾਂ ਨੇ ਦੇਖਿਆ ਹੀ ਹੋਇਆ। ਇਸੇ ਹੀ ਕਰਕੇ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਲੈ ਕੇ ਆਂਦੀ ਸੀ, ਆਮ ਆਦਮੀ ਪਾਰਟੀ ਤੇ ਭਰੋਸਾ ਕੀਤਾ ਸੀ, ਬਦਲਾਅ ਦੀ ਸਰਕਾਰ, ਇਨਕਲਾਬ ਦੀ ਸਰਕਾਰ। ਪਰ ਇਸ ਇਨਕਲਾਬ ਦੀ ਸਰਕਾਰ ਨੇ, ਇਸ ਬਦਲਾਅ ਦੀ ਸਰਕਾਰ ਨੇ ਲੋਕਾਂ ਨਾਲ ਕੀ ਕੀਤਾ? ਲੋਕ ਕਹਿੰਦੇ ਸਾਡੀ ਤਾਂ ਉਦੋਂ ਵੀ ਵੱਧ ਖੱਜਲ ਖੁਆਰੀ ਹੋਈ ਹੈ ਇਸ ਸਰਕਾਰ ਦੇ ਸਮੇਂ ਦੇ ਵਿੱਚ। ਤੁਸੀਂ ਜ਼ਰੂਰ ਹੁਣ ਗਿਣਾ ਰਹੇ ਹੋ ਸੁਖਜਿੰਦਰ ਸਿੰਘ ਰੰਧਾਵਾ ਨੂੰ ਜਾਂ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਕਿਵੇਂ ਉਹ ਆਪਣੇ ਵਾਅਦਿਆਂ ਤੋਂ ਮੁੱਕਰੇ ਆ, ਪਰ ਕਿਰਪਾ ਕਰਕੇ ਤੁਸੀਂ ਆਮ ਆਦਮੀ ਪਾਰਟੀ ਦਾ ਜਿਹੜਾ ਚੋਣ ਮੈਨੀਫੈਸਟੋ ਆ ਉਹ ਚੁੱਕੋ ਤੇ ਉਹਦੇ ਵਿੱਚ ਦੇਖੋ ਕਿ ਆਮ ਆਦਮੀ ਪਾਰਟੀ ਨੇ ਕਿਹੜੇ-ਕਿਹੜੇ ਵਾਅਦੇ ਲੋਕਾਂ ਦੇ ਨਾਲ ਕੀਤੇ ਸੀ ਚੋਣਾਂ ਦੇ ਸਮੇਂ, ਕਿਹੜਾ-ਕਿਹੜਾ ਭਰੋਸਾ ਲੋਕਾਂ ਨੂੰ ਦਵਾਇਆ ਸੀ ਜਿਹਦੇ ਕਰਕੇ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਬਾਨਵੇਂ ਐਮ ਐਲ ਏ ਜਿਤਾਏ ਸੀ, ਤੇ ਫਿਰ ਕਿਹੜੇ-ਕਿਹੜੇ ਵਾਅਦੇ ਆ ਜਿਹੜੇ ਲੋਕਾਂ ਦੇ ਨਾਲ ਕੀਤੇ ਆਮ ਆਦਮੀ ਪਾਰਟੀ ਨੇ ਪੂਰੇ ਨਹੀਂ ਕੀਤੇ, ਉਹ ਆਮ ਆਦਮੀ ਪਾਰਟੀ ਦੇ ਧਿਆਨ ਵਿੱਚ ਲਿਆਓ। ਉਹ ਨਾ ਹੋਵੇ ਕਿ ਅੱਜ ਤੁਸੀਂ ਦੂਜਿਆਂ ਨੂੰ ਕਹਿ ਰਹੇ ਹੋ, ਕੱਲ੍ਹ ਨੂੰ ਇਹੀ ਗੱਲਾਂ ਤੁਹਾਨੂੰ ਸੁਣਨੀਆਂ ਪੈਣ। ਵੈਸੇ ਕਰ ਹੀ ਰਹੇ ਨੇ ਲੋਕ, ਕਹਿ ਹੀ ਰਹੇ ਨੇ, ਪਰ ਜੇਕਰ ਤੁਸੀਂ ਵੀ ਐਵੇਂ ਹੀ ਕੀਤਾ ਦੂਜੀਆਂ ਸਰਕਾਰਾਂ ਦੀ ਤਰ੍ਹਾਂ ਤਾਂ ਹਮੇਸ਼ਾ ਵਾਸਤੇ ਲੋਕਾਂ ਦਾ ਤੁਹਾਡੇ ਤੋਂ ਵੀ ਭਰੋਸਾ ਟੁੱਟਣਾ, ਕਿਉਂਕਿ ਉਹਨਾਂ ਦਾ ਤਾਂ ਲੋਕਾਂ ਨੂੰ ਪਤਾ ਹੀ ਸੀ, ਤੁਹਾਡੇ ਤੇ ਯਕੀਨ ਸੀ ਕਿ ਤੁਸੀਂ ਉਹਨਾਂ ਨਾਲ ਕੁਝ ਚੰਗਾ ਜ਼ਰੂਰ ਕਰੋਗੇ। ਸੋ ਤੁਸੀਂ ਜ਼ਰੂਰ ਦੇਖੋ ਤੇ ਵਾਚੋ ਕਿ ਕਿਹੜੇ-ਕਿਹੜੇ ਵਾਅਦੇ ਤੁਹਾਡੇ ਰਹਿ ਗਏ ਲੋਕਾਂ ਨਾਲ ਪੂਰੇ ਕਰਨ ਵਾਲੇ, ਉਹ ਜ਼ਰੂਰ ਪੂਰੇ ਕਰੋ।